ਕਿਹੜੀ ਰੈਡੀ ਹੈ ਅੱਜ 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 ਅਸੀਂ ਭਾਰਤੀ ਜਨਤਾ ਪਾਰਟੀ ਦੇ ਮੇਰੇ ਨਾਲ ਮੇਰੇ ਸਹਿਯੋਗੀ ਸਾਡੇ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਵਿੰਦਰ ਸਿੰਘ ਸੰਧੂ ਜੀ ਸਾਡੇ ਸੀਨੀਅਰ ਆਗੂ ਟਿੱਕਾ ਸਾਹਿਬ ਸੁਖਿੰਦਰ ਸਿੰਘ ਪਿੰਟੂ ਜੀ ਰਾਮ ਚਾਵਲਾ ਜੀ ਅੱਜ ਅਸੀਂ ਇੱਥੇ ਆਏ ਆ ਐਸ ਜੀ ਬੀ ਸੀ ਦੇ ਦਫ਼ਤਰ ਔਰ ਬੜੀ ਦੁਖ ਦੀ ਗੱਲ ਹੈ ਕਿ ਜੇ ਸਾਡਾ ਸ਼ਰਧਾ ਦਾ ਕੇਂਦਰ ਹੈ ਸ੍ਰੀ ਹਰਮੰਦਰ ਸਾਹਿਬ ਜਿੱਥੇ ਅਸੀਂ ਮਸਤਕ ਨਵਾਨੇ ਆ ਅਰਦਾਸਾਂ ਕਰਦੇ ਆਂ ਔਰ ਸਾਰਿਆਂ ਦਾ ਸ਼ਰਧਾ ਦਾ ਕੇਂਦਰ ਹੈ ਤੁਸੀਂ ਦੇਖਿਆ ਹੀ ਹੈ ਕਿ ਇੱਥੇ ਨਾ ਕੋਈ ਧਰਮ ਦੀ ਕਿਸੇ ਤਰ੍ਹਾਂ ਦੀ ਹੈ ਨਾ ਕੋਈ ਜਾਤੀ ਦੀ ਹੈ ਸਾਰਿਆਂ ਨੂੰ ਖੁੱਲੇ ਦਰਸ਼ਨ ਦੁਆਰ دیدار ਜਿਹੜੇ ਨੇ ਉਹ ਸਾਬ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਹੁੰਦੇ ਨੇ ਪਰ ਕੁਝ ਮਾੜੇ ਅੰਸਰਾਂ ਨੇ ਜਿਹੜੀ ਇਹ ਧਮਕੀ ਦਿੱਤੀ ਹੈ ਈਮੇਲ ਤੇ ਜਿਹੜੀ ਲਗਾਤਾਰ 2 ਦਿਨ ਆਈ ਹੈ ਤੇ ਸਾਡੇ ਸਭ ਦੇ ਦਿਲ ਨੂੰ ਦਾ ਕਸ਼ਟ ਹੈ ਦੁੱਖ ਹੈ ਤੇ ਇਹ ਬਹੁਤ ਮਾੜੀ ਗੱਲ ਹੈ ਜੀ ਕਿਉਂਕਿ ਇਹ ਸ਼੍ਰद्धा ਦੇ ਕੇਂਦਰ ਲਈ ਅਜ ਤੱਕ ਐਸਾ ਹੋਇਆ ਨਹੀਂ ਸੀ ਜੋ ਇਹ ਜਿੰਨੇ ਵੀ ਕੀਤਾ ਹੈਗਾ ਤੇ ਅਸੀਂ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਦੀ ਜਿਹੜੀ ਮੋਦੀ ਜੀ ਦੀ ਸਰਕਾਰ ਹੈ ਸਾਨੂੰ ਡਾਇਰੈਕਸ਼ਨ ਆਈ ਹੈ ਕਿ ਤਿੰਨ ਦਿਨ ਲਗਾ ਹਾਂ ਤਿੰਨ ਦਿਨ ਲਗਾਤਾਰ ਮੇਲ ਜਿਸਨ ਦੱਸ ਰਹੇ ਨੇ ਤੇ ਉਹਦੇ ਨੂੰ ਸਾਨੂੰ ਕੇਂਦਰ ਸਰਕਾਰ ਵੱਲੋਂ ਵੀ ਇਹ ਹੁਕਮ ਆਇਆ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਆਇਆ ਕਿ ਤੁਸੀਂ ਅਸੀਂ ਇੱਥੇ ਸੇਵਕ ਆ ਅਸੀਂ ਤੇ ਸੇਵਾਦਾਰਾਂ ਦੀ ਸਾਰੇ ਕਿ ਕਿਸੇ ਤਰ੍ਹਾਂ ਦੀ ਵੀ ਸਿਕਿਉਰਿਟੀ ਦੀ ਜ਼ਰੂਰਤ ਜਾਂ ਹੋਰ ਵੀ ਐਸੀ ਗੱਲ ਵੈਸੇ ਤੇ ਆਲਰੇਡੀ ਪ੍ਰਧਾਨ ਮੰਤਰੀ ਜੀ ਨੇ ਆਰਡਰ ਕਰਤੇ ਨੇ ਰੈਮੈਡੀਅਲ ਮਈਅਰ ਦੇ ਜਿਹੜੀ ਪੈਰਾ ਮਿਲਟਰੀ ਫੋਰਸਸ ਨੇ ਉਹਨਾਂ ਨੂੰ ਡਿਪਲੋਏ ਕਰ ਦਿੱਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਐਸੀ ਦੁਰਘਟਨਾ ਹੋ ਨਾ ਹੋ ਸਕੇ। ਔਰ ਉਸ ਤੋਂ ਬਾਅਦ ਅਸੀਂ ਅੱਜ ਜਿਹੜੇ ਐਸਜੀਪੀਸੀ ਦੇ ਮਾਨਯੋਗ ਮੈਂਬਰ ਸਹਿਬਾਨ ਨੇ ਉਹਨਾਂ ਨੂੰ ਇਹ ਬੇਨਤੀ ਕਰਨ ਆਇਆ ਕਿ ਸਾਡੀ ਭਾਰਤੀ ਜਨਤਾ ਪਾਰਟੀ ਵੀ ਔਰ મોદી ਸਾਹਿਬ ਦੀ ਸਰਕਾਰ ਵੀ ਸਾਰੇ ਅਸੀਂ ਇਕੱਠੇ ਹੋ ਕੇ ਇਹ ਆਪਣੇ ਸ਼ਰਧਾ ਦੇ ਕੇਂਦਰ ਦੀ ਸੁਰੱਖਿਆ ਦੇ ਲਈ ਜਿਹਨੂੰ ਕਹਿ ਸਕਦੇ ਆ ਸਮਰਪੇਤਾ ਤੋ ਇਸੇ ਸੰਸਲੇ ਦੇ ਵਿੱਚ ਅੱਜ ਮਿਲਣ ਆਇਆ ਮਲਕ ਸਾਬ ਪ੍ਰਧਾਨ ਜੀ ਨੇ ਦੱਸਿਆ ਸਾਨੂੰ ਕਿ ਇਹ ਜਿਹੜੀ ਮੇਲ ਆ ਰਹੀ ਸੀ ਐਮਪੀ ਓਜਲਾ ਨੂੰ ਵੀ ਨੂੰ ਸੀਸੀ ਕੀਤਾ ਗਿਆ ਮੁੱਖ ਮੰਤਰੀ ਪੰਜਾਬ ਨੂੰ ਵੀ ਸੀਸੀ ਕੀਤਾ ਗਿਆ ਉਹ ਸ਼ਾਂਤ ਕਿਉਂ ਨੇ ਦੋਨੇ ਲੀਡਰ ਨਹੀਂ ਮੈਂ ਮਨੂੰ ਇਹ ਬੜੀ ਚਿੰਤਾ ਦਾ ਵਿਸ਼ਾ ਹੈ ਦੇਖੋ ਇਹ ਤਾਂ ਰਾਜਨੀਤੀ ਦਾ ਹੈ ਹੀ ਨਹੀਂ ਇਹ ਤਾਂ ਸਾਡੇ ਸਭ ਦਾ ਸ਼ਰਧਾ ਦਾ ਕੇਂਦਰ ਆ ਸ੍ਰੀ ਹਰਮੰਦਰ ਸਾਹਿਬ ਤੇ ਸਾਨੂੰ ਸਭ ਨੂੰ ਚਿੰਤੇਦਾਰ ਹੋਣਾ ਚਾਹੀਦਾ ਆਪਣੇ ਆਪਣੇ ਸਟੇਟਸ ਦੇ ਉੱਤੇ ਤੇ ਉਸ لحاظ ਦੇ ਨਾਲ ਮੈਂ ਤੇ ਸਮਝਣਾ ਚਿੰਤਾ ਦਾ ਵਿਸ਼ਾ ਕੱਢ ਕੇ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਬਾਰੇ ਚਿੰਤਾ ਕਰਨੀ ਚਾਹੀਦੀ ਹੈ ਕਿ ਮੁੱਖ ਮੰਤਰੀ ਸਾਹਿਬ ਕਸਟੋਡੀਅਨ ਨੇ ਔਰ ਸੁਰੱਖਿਆ ਸਟੇਟ ਸਬਜੈਕਟ ਹੈ ਜਿੱਥੇ ਕੇਂਦਰ ਦੀ ਸਾਡੀ ਮੋਦੀ ਸਾਹਿਬ ਦੀ ਸਰਕਾਰ ਨੇ ਇੱਕਦਮ ਰੈਮੈਡੀਅਲ ਮੈਅਰ ਲੈ ਲੇ ਤੁਸੀਂ ਦੇਖ ਹੀ ਲਿਆ ਪੜ੍ਹ ਵੀ ਲਿਆ ਕਿ ਜਿਹੜੀਆਂ ਫੋਰਸਸ ਨੇ ਉਹ ਡਿਪਲॉय ਹੋ ਗਈਆਂ ਕੰਮ ਸਟਾਰਟ ਹੋ ਗਿਆ ਪਰ ਮੈਂ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਾਂ ਭਗਵਾਨ ਸਿੰਘ ਮਾਨ ਜੀ ਨੂੰ ਕਿ ਉਹ ਆਪਣੀ ਜ਼ਿੰਮੇਵਾਰੀ ਨਿਭਾਣ ਉਹ ਬੰਦੇ ਕਿੰਨਾ ਤੁਹਾਡਾ ਇੰਟੈਲੀਜੈਂਸ ਫੇਲਰ ਮੰਨਦੇ ਹੋ ਤਿੰਨ ਦਿਨ ਲਗਾਤਾਰ ਹੋ ਗਿਆ ਤੀਸਰੇ ਦਿਨ ਵੀ ਤਿੰਨ ਈਮੇਲ ਜਾਈਆਂ ਤਿੰਨ ਦਿਨ ਤੋਂ ਲਗਾਤਾਰ ਮੇਲ ਆ ਰਹੀ ਹੈ ਪਰ ਹਲੇ ਤੱਕ ਸਾਡਾ ਖੁਸ਼ੀ ਹਤੰਤਰ ਸਾਡਾ ਸਾਈਬਰ ਕ੍ਰਾਈਮ ਸਾਡੀ ਏਜੰਸੀਆਂ ਉਹ ਬੰਦੇ ਨੂੰ ਟ੍ਰੇਸ ਨਹੀਂ ਕਰ ਪਾਈਆਂ ਐਸਾ ਜੀ ਕਿ ਅਸੀਂ ਸਭ ਜਾਣਦੇ ਆ ਕਿ ਸਾਡਾ ਗਵਾਂਡੀ ਦੇਸ਼ ਜਿਹੜਾ ਉਹ ਪੰਜਾਬ ਦਾ ਜਿਹੜਾ ਧਾਰਮਿਕ ਸੁਧਭਾਵ ਹੈ ਉਹਨਾਂ ਨੂੰ ਖਰਾਬ ਕਰਨਾ ਚਾਹੁੰਦਾ ਤੇ ਇਹ ਸਭ ਇਹ ਤਾਕਤਾਂ ਜਿਹੜੀਆਂ ਨੇ ਏਜੰਸੀਆਂ ਜਿਹੜੀਆਂ ਨੇ ਸਾਡੇ ਦੇਸ਼ ਦੇ ਖਿਲਾਫ ਲੱਗੀਆਂ ਨੇ ਏ ਮੈਂ ਸਮਝਦਾ ਕਿ ਉਹਨਾਂ ਦੀ ਇਨਵੋਲਵਮੈਂਟ ਹੈ ਔਰ ਇੰਟੈਲੀਜੈਂਸ ਪੂਰਾ ਆਪਣਾ ਸੈਂਟਰਲ ਇੰਟੈਲੀਜੈਂਸ ਦਾ ਮੈਂ ਤੇ ਜਵਾਬ ਦੇ ਸਕਦਾ ਪੰਜਾਬ ਬਾਰੇ ਦੇ ਭਗਵੰਦ ਮਾਨ ਜੀ ਜਵਾਬ ਦੇਣਗੇ ਉਹ ਤੋਂ ਤੁਸੀਂ ਦੇਖ ਹੀ ਲਏ ਹੋ ਜੀ ਕਿ ਫੋਰਸਿਸ ਦਾ ਡਿਪਲੋਏ ਹੋਣਾ ਮੈਂ ਉਹਦੇ ਤੇ ਕਮੈਂਟ ਨਹੀਂ ਕਰ ਸਕਦਾ ਇਹ ਮੈਟਰ ਜਿਹੜਾ ਹੈ ਸਿਕਿਉਰਿਟੀ ਫੋਰਸਿਸ ਦਾ ਉਹਨਾਂ ਦੇ ਜਿਹੜੇ ਕਮਾਂਡੈਂਟਸ ਨੇ ਆਫੀਸਰਸ ਦੇ ਬਾਰੇ ਜਾਣਕਾਰੀ ਦੇ ਸਕਦੇ ਨੇ ਪਰ ਇਹ ਤੁਸੀਂ ਜ਼ਰੂਰ ਅਸੈਸ ਕਰੋਗੇ ਕਿ ਕੇਂਦਰ ਦੀ ਜਿਹੜੀ ਸਾਡੀ ਸਰਕਾਰ ਹੈ ਉਹਨਾਂ ਨੇ ਰੈਮੈਡੀਅਲ ਮੇਅਰ ਲਏ ਨੇ ਤੇ ਉਹਨਾਂ ਨੇ ਇੰਟੈਲੀਜੈਂਸ ਮੇਅਰ ਵੀ ਲੈ ਲਏ ਉਹ ਸਾਰੇ ਪਿਕਚਰ ਹੀ ਜਾ ਗਏ ਤੇ ਇਸੇ ਤਰ੍ਹਾਂ ਸਟੇਟ ਗਵਰਨਮੈਂਟ ਨੂੰ ਜਾਂ ਹੋਰ ਏਜੰਸੀਆ ਜਿਸ ਰਾਉ ਜੀ ਦਾ ਸਾਹਿਬ ਦਾ ਨਾਮ ਲਿਆ ਤੁਸੀਂ ਸਾਨੂੰ ਰਲ ਮਿਲ ਕੇ ਕਰਨਾ ਚਾਹੀਦਾ ਜੀ ਇਹ ਰਸ਼ ਸ਼ਰਧਾ ਦਾ ਕੇਂਦਰ ਸ੍ਰੀ ਹਰਮੰਦਰ ਸਾਹਿਬ ਜਿਹੜੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਇਹ ਗੁਰੂ ਘਰਾਂ ਦੇ ਉੱਤੇ ਆਉਣੀਆਂ ਸ਼ੁਰੂ ਹੋ ਗਈਆਂ ਨੇ ਤੁਸੀਂ ਬੜੀ ਔਰੀ ਕਹ ਕੇ ਪੰਜਾਬ ਸਰਕਾਰ ਲੈਂਡ ਆਰਡਰ ਲਈ ਬਿਲਕੁਲ ਖੇਲ ਹੋ ਚੁੱਕੀ ਆ ਅੱਜ ਕੀ ਕਹਿਣਾ ਚਾਹੁੰਦੇ ਲੈਂਡ ਆਰਡਰ ਦੀ ਕੀ ਸਥਿਤੀ ਹੈ ਨਹੀਂ ਇਹ ਤੇ ਚਰਮ ਸੀਮਾ ਹੋ ਗਈ ਜੀ ਕਿਉਂਕਿ ਉਹ ਵੀ ਬੜਾ ਦੁੱਖਦਾਈ ਕਿਉਂਕਿ ਜਿਹੜੀ ਸਟੇਟ ਗਵਰਨਮੈਂਟ ਦਾ ਸੁਰੱਖਿਆ ਦੀ ਜ਼ਿੰਮੇਵਾਰੀ ਉਹਨਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਉਹਦੇ ਵਿੱਚ ਫੇਲਿਅਰ ਤਾਂ ਸਿਗਾ ਹੀ ਕਿ ਜਿਸ ਤਰ੍ਹਾਂ ਖੁੱਲੇ ਆਮ ਫਰੋਤੀਆਂ ਜਾਂ ਗੋਲੀਆਂ ਵੱਜ ਰਹੀਆਂ ਲੋਕਾਂ ਨੂੰ ਲੋਕਾਂ ਦੇ ਕਤਲ ਹੋ ਰਹੇ ਨੇ ਤੇ ਉਹ ਲਾਅਨ ਆਰਡਰ ਦਾ ਤੇ ਅਸੀਂ ਬੋਲਦੇ ਹਾਂ ਭਾਰਤੀ ਜਨਤਾ ਪਾਰਟੀ ਦੇਖੋ ਅਸੀਂ ਲੋਕਾਂ ਦੇ ਨਾਲ ਖੜੇ ਹਾਂ ਜੀ ਸਾਡੀ ਆਪੋਜੀਸ਼ਨ ਦਾ ਰੋਲ ਹੈ ਸਾਨੂੰ ਚੌਕੀਦਾਰ ਦਾ ਰੋਲ ਮਿਲਿਆ ਸਰਕਾਰ ਸੁੱਤੀ ਨੂੰ ਮੈਂ ਕਹਾਂਗਾ ਜਗਾਨ ਦੀ ਸਾਡੀ ਡਿਊਟੀ ਅਸੀਂ ਪੂਰਾ ਕਰ ਰਹੇ ਕਾਗਰਸ ਨਹੀਂ ਕਰ ਰਹੀ ਮਲਿਕ ਸਾਹਿਬ ਤੁਸੀਂ ਬਹੁਤ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲਿਆ ਤੁਸੀਂ ਅੱਜ ਚੱਲ ਕੇ ਆਏ ਹੋ ਇੱਥੇ ਪਰ ਪੰਜਾਬ ਸਰਕਾਰ ਦੇ ਵੱਲੋਂ ਕੋਈ ਠੰਡੀ ਹਵਾ ਦਾ ਬੁੱਲਾ ਕੋਈ ਬਿਆਨ ਕੋਈ ਕੁਝ ਕੁਝ ਨਹੀਂ ਆਇਆ ਇਸ ਮੁੱਦੇ ਤੇ ਤਿੰਨ ਦਿਨ ਲਗਾਤਾਰ ਹੋ ਗਏ ਨਹੀਂ ਕਿਸ ਤਰ੍ਹਾਂ ਦੇਖਦੇ ਹਾਂ ਪੰਜਾਬ ਸਰਕਾਰ ਦੀ ਕੰਦਕਾ ਨੂੰ ਕਿ ਤੁਸੀਂ ਚੱਲ ਕੇ ਆ ਗਏ ਹੋ ਇੱਕ ਅਸੀਂ ਕਹਿਰੀ ਕਿ ਬੰਦੂ ਦੇ ਅਨੰਨੇ ਸਿੱਧੇ ਸੇਵਕ ਤੇ ਸੇਵਾ ਬਣਾਈ ਦੇਖੋ ਸੇਵਕ ਤੇ ਸੇਵਾ ਬਣਾਈ ਹਕਮਬੂਜ ਪਰਮਪਤਾਈ ਅਸੀਂ ਤੇ ਸੇਵਾਦਾਰ ਆ ਜੀ ਇੱਥੇ ਕੁੱਕਰ ਆ ਗੁਰੂ ਸਾਹਿਬ ਦੇ ਦਰਵਾਜੇ ਤੇ ਅਸੀਂ ਤੇ ਉਸ ਲਈ ਆਏ ਆ ਕਿ ਸਾਡੀ ਡਿਊਟੀ ਹੈ ਤੇ ਮੈਨੂੰ ਇਹ ਬੜਾ ਚਿੰਤਾ ਦਾ ਵਿਸ਼ੇ ਲੱਗਦਾ ਦੇਖੋ ਚੁੱਪਦੇ ਹੋ ਪਹਿਲੇ ਸੀ ਜਿਸ ਵੇਲੇ ਨਾਗਰਿਕਾਂ ਦੇ ਕਤਲ ਹੋ ਰਹੇ ਨੇ ਉਹਦੇ ਕੋਈ ਧਰਮ ਨਹੀਂ ਹੈ ਜੀ ਸਾਰਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਜਿਹੜੇ ਮਾੜੇ ਅਨਸਰ ਨੇ ਪਰ ਜੇ ਗੁਰੂ ਘਰ ਦੇ ਉੱਤੇ ਧਮਕੀ ਮਿਲੀ ਹੈ ਇਹ ਤੇ ਮੋਸ ਸੀਰੀਅਸ ਹੈ ਪਰ ਪ੍ਰਧਾਨ ਮੰਤਰੀ ਮੋਦੀ ਜੀ ਔਰ ਅਸ਼wini ਸ਼ਰਮਾ ਜੀ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ ਉਹ ਬੀਜੇਪੀ ਦੇ ਉਹ ਇਸ ਬਾਰੇ ਕਾਫੀ ਚਿੰਤਿਤ ਨੇ ਔਰ ਉਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਸਾਡੇ ਵਰਕਰਾਂ ਨੂੰ ਵੀ ਕਹਤਾ ਹੈ ਕਿ ਅਸੀਂ ਪੂਰੀ ਤਰ੍ਹਾਂ ਐਕਟਿਵ ਹੋਈਏ ਇਸ ਮਾਮਲੇ ਦੇ ਵਿੱਚ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਗੁਰੂ ਘਰਾਂ ਦੇ ਅਜ ਤੱਕ ਇਹ ਨਹੀਂ ਸੀ ਹੋਇਆ ਜੀ ਜਿਹੜਾ ਇੱਥੋਂ ਤੱਕ ਹਾਲਤ ਬਹੁਤ ਈ ਪਰ ਇਹ ਗੱਲ ਮੈਂ ਜ਼ਰੂਰ ਕਵਾਂਗਾ ਰਾਜਨੀਤੀ ਨਹੀਂ ਕਰਨੀ ਅੱਜ ਅਸੀਂ ਗੁਰੂ ਸਾਹਿਬ ਦੇ ਘਰ ਆਏ ਆ ਪਰ ਇਹ ਇੱਥੋਂ ਤੱਕ ਪਹੁੰਚਿਆ ਗਿਆ ਕਿ ਜਦ ਅਸੀਂ ਪਿਛਲੇ ਸਾਲਾਂ ਤੋਂ ਜਦ ਦੀ ਇਹ ਸਰਕਾਰ ਬਣੀ ਹੈ ਇਹ ਆਵਾਜ਼ ਉਠਾ ਰਹੇ ਆ ਕਿ ਤੁਸੀਂ ਆਮ ਨਾਗਰਿਕ ਸੁਰੱਖਿਤ ਨਹੀਂ ਤੇ ਤੁਸੀਂ ਸਾਡੇ ਗੁਰੂ ਘਰ ਸੁਰੱਖਿਤ ਨਹੀਂ ਤਾਂ ਫਿਰ ਤੁਸੀਂ ਸੜਕਾਂ ਤੇ ਉਤਰਾਂਗੇ ਫਿਰ ਜਨ ਅੰਦੋਲਨ ਹੋਏਗਾ ਅਮੀਸ਼ਾ ਜੀ ਨੂੰ ਚਿੱਠੀ ਲਿਖੀ ਤੁਸੀਂ ਕੋਈ ਕਰ ਸਕਦੇ ਹੋ ਹਾਂ ਐਸਾ ਹੈ ਜੀ ਕਿ ਮੈਂ ਗ੍ਰਹਿ ਮੰਤਰੀ ਜੀ ਨਾਲ ਵੀ ਗੱਲ ਕਰਾਵਾਂ ਔਰ ਉੱਥੋਂ ਹੀ ਸਾਨੂੰ ਸਿੱਖਸ਼ਣਾ ਆਈਆਂ ਸਾਰੀਆਂ ਸਾਡੀ ਪਾਰਟੀ ਬੜੀ ਚਿੰਤਿਤ ਹੈ ਅਸ਼ਨੇਸ਼ ਸ਼ਰਮਾ ਜੀ ਦਾ ਵੀ ਸਰੇਮ ਨੂੰ ਫੋਨ ਆਇਆ ਜਿਹੜੇ ਸਾਡੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਨੇ ਜਾਖੜ ਸਾਹਿਬ ਵੀ ਬੜੇ ਚਿੰਤਿਤ ਨੇ ਜਿਹੜੇ ਸਾਡੇ ਉਹ ਵੀ ਜਾਖੜ ਸਾਹਿਬ ਦੇ ਅਸ਼ਨੇਸ਼ ਜੀ ਇਹ ਲਾਅ ਐਂਡ ਔਰਡਰ ਦੇ ਸਟੇਟਮੈਂਟ ਦਿੰਦੇ ਰਹਿੰਦੇ ਨੇ ਉਸ لحاظ ਦੇ ਨਾਲ ਐਸਲੇ ਕੇਂਦਰ ਸਰਕਾਰ ਔਰ ਜਿਹੜੀ ਸਾਡੀ ਪਾਰਟੀ ਹੈ ਅਸੀਂ ਪੂਰੀ ਤਰ੍ਹਾਂ ਨਾਲ ਸਜਗ ਆ ਗੁਰੂ ਘਰ ਦੇ ਅਸੀਂ ਸੇਵਾਦਾਰ ਆ ਔਰ ਅਸੀਂ ਆਪਣੀ ਡਿਊਟੀ ਨਿਭਾਉਂਦੇ ਹੁੰਦੇ ਆ ਦੋ ਸਾਲ ਪਹਿਲੋਂ ਵੀ ਅੰਬਰਸਰ ਦੇ ਵਿੱਚ ਹਮਲੇ ਹੋਏ ਸੀ ਇਥੋਂ ਕੀ ਕਰਨੀ ਹੈ ਜਿਹੜੇ ਬਲਾਸਟ ਹੁੰਦੇ ਰਹੇ ਸੀ ਹਰ ਮੰਦਿਰ ਸਾਹਿਬ ਦੀ ਸਰਾ ਦੇ ਵਿੱਚੋਂ ਵੀ ਇੱਕ ਲਾਸਟ ਬਲਾਸਟ ਜਿਹੜਾ ਸੀ 11 ਮਈ 2023 ਨੂੰ ਹੋਇਆ ਸੀ ਉਹਦੇ ਜਿਹੜੇ ਬਲਾਸਟ ਕਰਨ ਵਾਲੇ ਸੀ ਉਹ ਵੀ ਫੜੇਗੇ ਸੀ ਪਰ ਕਿਤੇ ਸਰਕਾਰ ਨੂੰ ਉਹ ਲੁਕਾ ਕੇ ਲਗੀ ਅਜੇ ਤੱਕ ਸਾਹਮਣੇ ਨਹੀਂ ਆਇਆ ਤੋ ਐਸਾ ਮੇਰਾ ਤੇ ਦੇਖੋ ਜਾਈਂ ਨਾਗਰਿਕ ਦੇ ਨਾਤੇ ਮੈਂ ਗੱਲ ਕਰਾਂ ਭਾਜੀ ਤੇ ਮੇਰਾ ਤੇ ਇਹ ਕਹਿਣਾ ਹੈ ਕਿ ਭਗਵੰਤ ਸਿੰਘ ਮਾਨ ਜੀ ਪ੍ਰਥਮ ਸੇਵਕ ਨੇ ਉਹ ਐਸਲੇ ਮੁੱਖ ਮੰਤਰੀ ਨੇ ਉਹਨਾਂ ਦੀ ਡਿਊਟੀ ਬੰਦੀ ਸੀ ਕਿ ਐਡਾ ਸੀਰੀਅਸ ਮੈਟਰ ਸਾਡੇ ਗੁਰੂ ਘਰ ਤੇ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤਿੰਨ ਵਾਰੀ ਤੱਕ ਆ ਗਈ ਤੇ ਮਾਨ ਸਾਹਿਬ ਜਿਹੜੇ ਜੋ ਕਿਹੜੇ ਅਮਰੀਕਾ ਗਏ ਨੇ ਆ ਬਾਹਰ ਗਏ ਹੋਏ ਨੇ इवन ਉੱਥੇ ਵੀ ਗਏ ਹੋ ਤੋ ਉਹਨਾਂ ਨੂੰ ਵਾਪਸ ਆਣਾ ਚਾਹੀਦਾ ਹੈ ਤੇ ਇਹਦੇ ਇੱਥੇ ਹੀ ਬੈਠੇ ਨੇ ਤੇ ਉਹਨਾਂ ਨੂੰ ਹਾਲੇ ਗੁਰੂ ਘਰ ਆਣ ਦਾ ਸਮਾਂ ਹੀ ਨਹੀਂ ਮਿਲਿਆ ਤਿੰਨ ਦਿਨ ਅਜੇ ਪ੍ਰਧਾਨ ਮੰਤਰੀ ਆਪਣੇ ਦੌਰੇ ਕੈਨਸਲ ਕਰ ਦਿੰਦੇ ਸੀ ਪਰ ਗੁਰੂ ਤੇ ਤੁਸੀਂ ਤਾਂ ਮੁੱਖ ਮੰਤਰੀ ਨਹੀਂ ਹੋ